Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਜਿਹੜੇ ਲੋਕ ਗੁਰਦੁਆਰਾ ਸਾਹਿਬ ਜਾ ਕੇ 10 ਜਾਂ 20 ਰੁਪਏ ਦਾ ਮੱਥਾ ਟੇਕਦੇ ਨੇ, ਉਹ ਜ਼ਰੂਰ ਧਿਆਨ ਨਾਲ ਸੁਣਿਓ। ਆਪਾਂ ਕੁਝ ਕੁ ਬੇਨਤੀਆਂ ਇੱਥੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਸੀਂ ਸਾਰੇ ਗੁਰੂ ਘਰ ਜਾਂਦੇ ਹੋਵੋਗੇ, ਨਹੀਂ ਜਾਂਦੇ ਤਾਂ ਜ਼ਰੂਰ ਜਾਇਆ ਕਰੋ। ਗੁਰਮੁਖ ਪਿਆਰਿਓ, ਸਾਨੂੰ ਜ਼ਰੂਰ ਜਾਣਾ ਚਾਹੀਦਾ ਹੈ। ਪਿਆਰਿਓ, ਗੁਰੂ ਘਰ ਸਭ ਨੂੰ ਜਾਣਾ ਚਾਹੀਦਾ ਹੈ। ਗੁਰਮੁਖ ਪਿਆਰਿਓ, ਜਦੋਂ ਵੀ ਆਪਾਂ ਗੁਰੂ ਘਰ ਜਾਂਦੇ ਹਾਂ ਤੇ ਅਸੀਂ ਆਪਣੀ ਜੇਬ ਦੇ ਵਿੱਚ ਹੱਥ ਮਾਰਦੇ ਹਾਂ, ਤੇ ਕਈ ਵਾਰੀ ਅਸੀਂ ਘਰ ਤੋਂ ਰੈਡੀ ਹੋ ਕੇ ਜਾਂਦੇ ਹਾਂ, ਤਿਆਰ ਹੋ ਕੇ ਜਾਂਦੇ ਹਾਂ। ਮਨ ਦੇ ਵਿੱਚ ਖਿਆਲ ਕੀ ਆਉਂਦਾ ਵੀ ਪੈਸੇ ਕੱਢੋ, ਆਪਾਂ ਗੁਰੂ ਘਰ ਜਾਣਾ ਹੈ। ਪੈਸੇ ਲੈ ਲਓ, ਆਪਾਂ ਗੁਰੂ ਘਰ ਜਾਣਾ ਹੈ। 10 ਰੁਪਏ ਜਾਂ 20 ਰੁਪਏ ਅਸੀਂ ਚੋਣ ਕਰਦੇ ਹਾਂ, ਗੁਰੂ ਕੋਲੇ ਜਾਣਾ, ਪੈਸੇ ਕੱਢ ਲਓ ਫਟਾਫਟ। ਕਈ ਤਾਂ ਇਹੋ ਜਿਹੇ ਹੁੰਦੇ ਨੇ ਜਿਹੜੇ ਉਹ ਪੈਸੇ ਕੱਢਣਗੇ ਜਿਹੜੇ ਕਿਤੇ ਨਾ ਚੱਲਣ। ਫਟੇ ਪੁਰਾਣੇ ਚੇਪੀ ਵਾਲੇ ਨੋਟ ਕਹਿਣਗੇ ਇਹ ਇੱਥੇ ਗੁਰੂ ਘਰ ਚੱਲ ਜੇਗਾ, ਇੱਥੇ ਫੜਾਓ, ਇਹ ਆਪਾਂ ਇੱਥੇ ਚਲਾ ਦਿੰਦੇ ਹਾਂ, ਇੱਥੇ ਚਲਾਵਾਂਗੇ। ਸਾਧ ਸੰਗਤ, 20 ਰੁਪਏ ਦਾ ਨੋਟ ਜਿਹੜਾ ਕਿਤੇ ਨਾ ਚੱਲੇ, ਜਿਹੜਾ ਫਟਿਆ ਪੁਰਾਣਾ ਨੋਟ ਹੋਵੇ, ਇੱਥੇ ਫੜਾਓ, ਇੱਥੇ ਚਲਾਵਾਂਗੇ, ਇੱਥੇ ਚੱਲ ਜੇਗਾ। ਉੱਥੇ ਪਤਾ ਹੈ ਵੀ ਉੱਥੇ ਕਿਹੜਾ ਗੁਰੂ ਨੇ ਵਾਪਸ ਕੱਢ ਦੇਣਾ, ਵਾਪਸ ਭੇਜ ਦੇਣਾ ਵੀ ਮੈਂ ਨਹੀਂ ਲੈਂਦਾ, ਤੂੰ ਇਹਨੂੰ ਲੈ ਜਾ। ਨਹੀਂ ਨਹੀਂ, ਜਾਂ ਫਿਰ ਦੇਗ ਵਾਲੇ ਕਾਊਂਟਰ ਤੇ, ਉਹਨੂੰ ਪਤਾ ਵੀ ਗੁਰੂ ਘਰ ਦੇ ਵਿੱਚ ਚਲਾਵਾਂਗੇ। ਕਈ ਤੇ ਇਹੋ ਜਿਹੇ ਨੇ ਸਾਧ ਸੰਗਤ ਜਿਨ੍ਹਾਂ ਨੇ ਇੱਕ ਸਹੁੰ ਹੀ ਖਾ ਲਈ ਵੀ ਅਸੀਂ ਇਹ ਕੰਮ ਗੁਰੂ ਘਰ ਨਾਲ ਹੀ ਕਰਨਾ, ਹੋਰ ਨਹੀਂ ਕਿਤੇ ਕਰਨਾ, ਗੁਰੂ ਘਰ ਦੇ ਨਾਲ ਹੀ ਕਰਨਾ। ਨਕਲੀ ਨੋਟ ਦੇ ਕੇ ਅਸਲੀ ਪੈਸੇ ਲੈ ਜਾਂਦੇ ਆ। ਹੁਣ ਜਿਹਨੂੰ ਪਤਾ ਨਹੀਂ, ਸੇਵਾਦਾਰ ਨੂੰ, ਉਹ ਦੇਗ ਵਾਲੇ ਕਾਊਂਟਰ ਤੇ ਬੈਠਾ ਹੈ, ਉਹਨੇ ਲਿਆ ਜੀ ਨੋਟ, 500 ਦਾ ਨੋਟ ਲਿਆ, ਕਹਿੰਦਾ ਜੀ 50 ਦੀ ਦੇਗ ਕਰ ਦਿਓ। ਉਹਨੇ 50 ਰੁਪਏ ਦੀ ਪਰਚੀ ਕੱਟੀ, 450 ਰੁਪਇਆ ਨਾਲ ਦੇ ਕੇ ਡੂਨੇ 'ਚ ਪ੍ਰਸ਼ਾਦ ਪਾ ਕੇ ਦੇ ਦਿੱਤਾ। ਹੁਣ ਜਦੋਂ ਬਾਅਦ 'ਚ ਪਤਾ ਲੱਗਿਆ, ਕਹਿੰਦੇ ਵੀ 500 ਤਾਂ ਨਕਲੀ ਆ। ਹੁਣ ਦੱਸੋ ਕਿਹਨੂੰ ਕਹੀਏ? ਬੜੇ ਇਹੋ ਜਿਹੇ ਲੋਕ ਜਿਹੜੇ ਕਹਿੰਦੇ ਨੇ ਵੀ ਅਸੀਂ ਬੜਾ ਇੱਕ ਘਸਿਆ ਪਿਟਿਆ ਪੁਰਾਣਾ ਜਿਹਾ ਨੋਟ 500 ਦਾ ਉਹ ਲਿਆ ਕੇ ਦਿੱਤਾ। ਹੁਣ ਜੇ ਮੋੜਦੇ ਆ ਤਾਂ, ਨਹੀਂ ਮੋੜਦੇ ਤਾਂ, ਹੁਣ ਜਿਹੜਾ ਵਿਚਾਰਾ ਪੈਸੇ ਲੈ ਰਿਹਾ ਉਹਨੂੰ ਵਿਚਾਰੇ ਨੂੰ ਅੱਗੋਂ ਵੀ ਝਿੜਕਾਂ ਖਾਣੀਆਂ ਪੈਂਦੀਆਂ ਨੇ। ਜੇ ਉਹ ਨਹੀਂ ਲੈਂਦਾ ਤਾਂ ਤੇ ਉਹਨੂੰ ਝਿੜਕਾਂ ਫੇਰ ਪੈਣਗੀਆਂ। ਪਰ ਅਸੀਂ ਇੱਕ ਚੀਜ਼ ਜਿਹੜੀ ਹੈ ਜ਼ਰੂਰ ਸੋਚੀ ਹੈ ਵੀ ਕਈ ਲੋਕ ਇੱਥੇ ਇਸ ਵਜ੍ਹਾ ਕਰਕੇ ਆਉਂਦੇ ਵੀ ਇਹਨਾਂ ਨੇ ਕਿਹੜਾ ਬੋਲਣਾ, ਇਹਨਾਂ ਨੂੰ ਦਿਓ। ਸਾਧ ਸੰਗਤ, ਜਦੋਂ ਵੀ ਅਸੀਂ ਗੁਰੂ ਘਰ ਜਾਈਏ, ਕਈਆਂ ਦੀ ਸੋਚ ਹੁੰਦੀ ਆ ਵੀ ਜਿਹੜਾ ਨੋਟ ਕਿਤੇ ਨਾ ਚੱਲੇ ਉਹ ਇੱਥੇ ਦਿਓ, ਜਾਂ ਫਿਰ ਕਿਤੇ ਭੋਗ ਤੇ ਜਾਈਏ, ਸੜਿਆ ਜਿਹਾ ਨੋਟ, ਬੱਤੀ ਬਣਾਈ ਹੋਈ, ਐਵੇਂ ਗਿੱਲਾ ਗਿੱਲਾ ਨੋਟ, ਤੇ ਜਿਹੜਾ ਪਸੀਨੇ ਨਾਲ ਭਿੱਜਿਆ ਹੋਵੇ, ਉਹ ਰਾਗੀ ਸਿੰਘਾਂ ਨੂੰ ਕਹਿੰਦੇ ਜੀ ਮੱਥਾ ਟੇਕ ਦਿਓ। ਜਿਹੜਾ ਕਿਤੇ ਨਾ ਚੱਲੇ, ਚਲੋ ਨਾਲੇ ਆਪਣਾ ਮੱਥਾ ਟੇਕ ਜਾਏਗਾ ਤੇ ਚਾਰ ਬੰਦੇ ਕਹਿਣਗੇ ਵੀ ਚਲੋ ਖਾਲੀ ਹੱਥ ਨਾਲ ਮੱਥਾ ਵੀ ਨਹੀਂ ਟੇਕਿਆ ਤੇ ਹਾਂ ਜੀ ਇਹਨੇ ਪੈਸੇ ਪਾਏ ਸੀ, ਆਪਣਾ ਨਾਂ ਵੀ ਹੋ ਜਾਏਗਾ। ਜਿਹੜਾ ਕਿਤੇ ਨਾ ਚੱਲੇ ਨੋਟ, ਉਹ ਕਹਿੰਦੇ ਜੀ ਇਹਨਾਂ ਨੂੰ ਚੁਕਾ ਦਿਓ, ਇਹ ਚਲਾ ਦੇਣਗੇ, ਇਹ ਚਲਾ ਦੇਣਗੇ, ਇਹਨਾਂ ਨੂੰ ਮਾਫ ਹੈ। ਬੜੀ ਹੈਰਾਨੀ ਹੁੰਦੀ ਹੈ ਵੀ ਸਾਡੇ ਲੋਕ ਕਿਹੋ ਜਿਹੀ ਮੱਤ ਦੇ ਧਾਰਨੀ ਹੋ ਗਏ। ਪੈਸਾ ਸਾਡੇ ਕੋਲੇ ਬਹੁਤ ਜ਼ਿਆਦਾ ਹੈ, ਮੰਗਦੇ ਵੀ ਅਸੀਂ ਬਹੁਤ ਜ਼ਿਆਦਾ। ਅਸੀਂ ਨਾ 10 ਰੁਪਏ ਦਾ ਮੱਥਾ ਟੇਕ ਕੇ ਗੁਰੂ ਤੋਂ ਮੰਗਦੇ ਹਾਂ, ਲੱਖਾਂ ਦੇ ਦੇ, ਕਰੋੜਾਂ ਦੇ ਦੇ। 50 ਰੁਪਏ ਦਾ ਮੱਥਾ ਟੇਕ ਕੇ ਸਾਨੂੰ ਤਾਂ ਵੀਜ਼ਾ ਚਾਹੀਦਾ, 25 ਲੱਖ ਦਾ ਵੀਜ਼ਾ ਮੰਗਦੇ ਨੇ ਅਸੀਂ। ਜੇ ਮੱਥਾ ਟੇਕਣ ਦੀ ਵਾਰੀ ਆਵੇ ਫਿਰ 10 ਤੋਂ ਵੱਡਾ ਨੋਟ ਨਹੀਂ ਨਿਕਲਦਾ। ਹੁਣ ਕਈ ਪਤਾ ਕੀ ਕਹਿੰਦੇ, ਗੋਲਕਾਂ ਦੇ ਵਿੱਚ ਪਾਉਣ ਦਾ ਕੀ ਫਾਇਦਾ ਜੀ, ਗੋਲਕਾਂ ਦੇ ਵਿੱਚ ਪੈਸੇ ਪਾਈ ਜਾਂਦੇ ਆ ਲੋਕ ਤੇ ਐਂ ਹੁੰਦਾ ਜੀ। ਤੁਸੀਂ ਕਦੇ ਇੱਕ ਗੱਲ ਨੋਟ ਕਰਿਓ ਵੀ ਤੁਸੀਂ ਗੁਰੂ ਨੂੰ ਦੇਣਾ, ਇਹ ਆਪਣੀ ਜੇਬ ਦੇ ਵਿੱਚੋਂ ਕੱਢਿਆ ਹੋਇਆ ਦਸਵੰਧ, ਦਸਾਂ ਨੌਹਾਂ ਦੀ ਕਿਰਤ ਕਮਾਈ ਗੁਰੂ ਨੂੰ ਦੇਣੀ ਹੈ, ਕਿਸੇ ਬੰਦੇ ਨੂੰ ਨਹੀਂ ਦੇਣੀ। ਸਾਧ ਸੰਗਤ, ਕਿਸੇ ਬੰਦੇ ਨੂੰ ਇਹ ਪੈਸਾ ਨਹੀਂ ਦੇਣਾ, ਇਹ ਤੁਹਾਡਾ ਪੈਸਾ ਗੁਰੂ ਘਰ ਦੇ ਵਿੱਚ ਜਾਣਾ, ਗੁਰੂ ਕੋਲ ਜਾਣਾ। ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਅਸੀਂ ਜੇ ਦੇਵਾਂਗੇ ਤਾਂ ਹੀ ਆ ਲੰਗਰ ਚੱਲਣੇ ਆ, ਤਾਂ ਹੀ ਆ ਦੀਵਾਰਾਂ ਬਣਨੀਆਂ ਨੇ, ਤਾਂ ਹੀ ਗੁਰਮਤਿ ਦੇ ਪ੍ਰਚਾਰ ਹੋਣੇ ਆ ਪਿਆਰਿਓ। ਤੇ ਜਿਹੜੀਆਂ ਸੇਵਾਵਾਂ ਚੱਲਦੀਆਂ ਨੇ ਸੰਗਤ ਦੇ ਪੈਸੇ ਨਾਲ ਹੀ ਚੱਲਦੀਆਂ ਨੇ, ਧਨ ਦੌਲਤ ਨਾਲ ਹੀ ਚੱਲਦੀਆਂ ਨੇ, ਕੋਈ ਕਿਤੋਂ ਨਹੀਂ ਚੱਲਦੀਆਂ। ਸਾਧ ਸੰਗਤ, ਹਾਂ ਠੀਕ ਹੈ, ਜਿਹੜੇ ਕਹਿੰਦੇ ਆ ਨਾ ਵੀ ਪ੍ਰਬੰਧਕ ਪੈਸਾ ਖਾਂਦੇ ਆ, ਉਹਨਾਂ ਲਈ ਗੁਰੂ ਆਪ ਹੀ ਪ੍ਰਬੰਧ ਕਰਕੇ ਰੱਖਦਾ ਹੈ, ਜਿਹੜੇ ਖਾਂਦੇ ਨੇ ਉਹਨਾਂ ਤੋਂ ਕੱਢ ਵੀ ਲੈਂਦਾ ਹੈ। ਰੱਬ ਕਰੇ ਐਸੇ ਪੈਸੇ ਤੋਂ ਬਚਾਵੇ, ਅਸੀਂ ਉਹ ਪੈਸਾ ਕਦੇ ਖਰਚ ਨਾ ਕਰੀਏ ਜਿਹੜਾ ਗੁਰੂ ਘਰ ਤੋਂ ਆਇਆ ਹੋਵੇ। ਮੈਂ ਹੈਰਾਨ ਹੋ ਗਿਆ, ਇੱਕ ਸਾਡੇ ਸੇਵਾਦਾਰ ਰਿਹਾ ਤੇ ਭਾਵਨਾ ਬਹੁਤ ਸੀ ਮਨ ਦੇ ਵਿੱਚ। ਸਾਧ ਸੰਗਤ, ਹੁਣ ਭਾਵਨਾ ਕੀ ਸੀ, ਕਹਿੰਦੇ ਨੇ ਗੋਲਕ ਗਿਣ ਰਿਹਾ, ਸੰਗਤ ਦੇ ਨਾਲ ਗੋਲਕ ਗਿਣਵਾ ਰਿਹਾ, ਗੋਲਕ ਗਿਣਵਾ ਰਿਹਾ ਤੇ ਉਹਦੇ ਵਿੱਚੋਂ ਕਿਤੇ 10 ਦਾ ਨੋਟ ਪੱਲੇ ਨਾਲ ਚਿਪ ਗਿਆ, ਉਹਨੂੰ ਚੇਪੀ ਲੱਗੀ ਹੋਈ ਸੀ, ਪੱਲੇ ਨਾਲ ਚਿਪ ਗਿਆ। ਜਦੋਂ ਘਰੇ ਪਹੁੰਚਿਆ ਨਾ, ਹੁਣ ਉਹਦੇ ਘਰ ਵਾਲੀ ਕਹਿੰਦੀ ਹੈ ਵੀ ਆਹ ਪੱਲੇ ਤੇ ਤੁਸੀਂ 10 ਦਾ ਨੋਟ ਚਪਾਈ ਫਿਰਦੇ ਹੋ, ਕਿੱਥੋਂ ਆਇਆ? ਉਹ ਕਹਿੰਦਾ ਵੀ ਮੈਂ ਗੁਰੂ ਘਰ ਸੇਵਾ ਕਰਵਾ ਰਿਹਾ ਸੀ, ਸ਼ਾਇਦ ਉੱਥੋਂ ਆ ਗਿਆ। ਉਹ ਕਹਿੰਦੇ ਨੇ ਨੋਟ ਤੇ ਤਾਰ ਲਿਆ।
ਤੇ ਉਹ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ, ਹੁਣ ਨੋਟ ਆ ਗਿਆ ਗੁਰੂ ਘਰ ਤੋਂ, ਵੀ ਚਲੋ ਕੋਈ ਗੱਲ ਨਹੀਂ ਆ, ਇਹ ਤਾਂ ਹੁਣ ਗਲਤੀ ਨਾਲ ਆ ਗਿਆ, ਆਪਾਂ ਗਲਤੀ ਨਹੀਂ ਨਾ ਕੀਤੀ, ਗੁਰੂ ਜਾਣੀ ਜਾਣ ਹੈ। ਕਹਿੰਦੇ ਉਹਦੇ ਘਰ ਵਾਲੀ ਕਹਿੰਦੀ ਹੈ ਵੀ ਸਰਦਾਰ ਜੀ, ਇਹ ਨੋਟ ਆਇਆ 10 ਦਾ ਤੇ ਆਹ ਫੜੋ 10 ਹੋਰ, ਨਾਲ ਜਾ ਕੇ ਹੁਣੀ ਮੱਥਾ ਟੇਕ ਕੇ ਆਓ, ਇਹ ਗੁਰੂ ਘਰ ਦਾ ਪੈਸਾ ਆਪਾਂ ਨਹੀਂ ਰੱਖਣਾ ਤੇ ਇਹ ਸੰਗਤ ਦਾ ਪੈਸਾ, ਪਤਾ ਨਹੀਂ ਕਿਸੇ ਨੇ ਕਿਹੜੀ ਭਾਵਨਾ, ਕਿਹੜੀ ਸੇਵਾ ਦੇ ਵਿੱਚ ਇਹ ਪੈਸਾ ਪਾਇਆ ਹੋਏਗਾ, ਆਪਾਂ ਇਹ ਪੈਸਾ ਰੱਖ ਕੇ ਪਾਪਾਂ ਦੇ ਭਾਗੀ ਨਹੀਂ ਬਣਨਾ। ਤੇ ਗੁਰੂ ਪਾਤਸ਼ਾਹ ਇਹੋ ਜਿਹੀ ਸੇਵਾ ਜਿਹੜੀ ਹੈ ਹਰ ਇੱਕ ਤੋਂ ਲੈਣ, ਪਰ ਆਪਾਂ ਇੰਨੇ ਜੋਗੇ ਨਹੀਂ ਹੈਗੇ ਕਿ ਆਪਾਂ ਇਹ ਪੈਸਾ ਵਰਤ ਸਕੀਏ, ਇਹ ਪੈਸਾ ਨਹੀਂ ਵਰਤਣਾ। ਜਦ ਹੀ ਕਹਿੰਦਾ ਉਹ ਪੈਸਾ ਮੈਂ ਵਾਪਸ ਜਾ ਕੇ ਗੋਲਕ ਵਿੱਚ ਪਾ ਕੇ ਆਇਆ। ਸਾਧ ਸੰਗਤ, ਇਹ ਹੁੰਦੀ ਹੈ ਭਾਵਨਾ। ਗੁਰੂ ਕੋਲੇ ਆਈਏ ਤੇ ਸਾਧ ਸੰਗਤ ਕਦੇ ਸੰਕੋਚ ਨਾ ਕਰੀਏ, ਪੈਸਾ ਮੱਥਾ ਉਹ ਟੇਕੀਏ ਸਾਧ ਸੰਗਤ ਭਾਵਨਾ ਦੇ ਨਾਲ। ਜੇ ਸਾਡੇ ਕੋਲੇ ਕੁਝ ਨਹੀਂ ਵੀ ਹੈਗਾ ਤਾਂ ਵੀ ਇੰਝ ਹੀ ਆ ਕੇ ਮੱਥਾ ਟੇਕ ਲਈਏ। ਸਾਧ ਸੰਗਤ, ਕੋਈ ਗੱਲ ਨਹੀਂ, ਬਾਅਦ ਚ ਸਹੀ। ਕਈ ਤੇ ਸ਼ਰਮ ਦੇ ਮਾਰੇ ਮੇਰੇ ਕੋਲੇ ਪੈਸਾ ਨਹੀਂ ਹੈਗਾ, ਮੈਂ ਮੱਥਾ ਨਹੀਂ ਟੇਕਣਾ ਜਾ ਕੇ, ਮੈਂ ਸੰਗਤ ਕੀ ਕਹੇਗੀ, ਜੇ ਕਹੇ ਨਹੀਂ ਹੈਗਾ ਤੁਹਾਡੇ ਕੋਲੇ ਪੈਸਾ, ਆ ਕੇ ਮੱਥਾ ਤੇ ਟੇਕੋ। ਗੁਰੂ ਪਾਤਸ਼ਾਹ ਕਿਹੜਾ ਪਰਚੀ ਲਾਉਂਦੇ ਆ ਵੀ ਭਾਈ ਮੱਥਾ ਟੇਕਣਾ ਹੈ, ਮੱਥਾ ਤੂੰ ਪੈਸਿਆਂ ਦਾ ਟੇਕ ਹੀ ਟੇਕ। ਨਹੀਂ ਪਿਆਰਿਓ, ਮੱਥਾ ਟੇਕੋ ਜਦੋਂ ਹੈਗੇ ਆ, ਮੱਥਾ ਟੇਕੋ, ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਰੂਪ ਹਿੱਸਾ ਜਿਹੜਾ ਜ਼ਰੂਰ ਕੱਢੋ। ਔਰ ਸਾਧ ਸੰਗਤ, ਉਹ ਇਹੋ ਜਿਹੇ ਨੋਟ ਦਾ ਉਪਯੋਗ ਨਾ ਕਰਿਆ ਕਰੋ ਜਿਹੜਾ ਕਿਤੇ ਨਾ ਚੱਲੇ, ਇਹ ਗੁਰੂ ਨਾਲ ਸਰੇਆਮ ਖਿਲਵਾੜ ਹੈ ਪਿਆਰਿਓ। ਨਹੀਂ ਹੈਗਾ ਕੋਈ ਗੱਲ ਨਹੀਂ, ਮੱਥਾ ਟੇਕ ਲਓ, ਪਰ ਪਿਆਰਿਓ 10-10 20-20 ਰੁਪਏ ਦਾ ਮੱਥਾ ਜਿਹੜਾ ਟਿਕਦਾ ਹੈ ਨਾ ਸੰਗਤ ਦਾ, ਤੇ ਪਿਆਰਿਓ ਇਹਦੇ ਨਾਲ ਹੀ ਕਾਰ ਸੇਵਾਵਾਂ ਚੱਲਦੀਆਂ ਨੇ। ਹਜ਼ੂਰ ਸਾਹਿਬ ਕਿ ਸਰਕਾਰ ਨੇ ਕਹਿ ਦਿੱਤਾ ਸੀ ਤੁਹਾਡੇ ਕੋਲ 10-10 20-20 ਰੁਪਏ ਦਾ ਮੱਥਾ ਟੇਕਣ ਵਾਲੀ ਸੰਗਤ ਹੈ, ਤੁਸੀਂ ਪੁਲ ਨਹੀਂ ਬਣਾ ਸਕਦੇ। ਗੋਦਾਵਰੀ ਦੇ ਕੰਢੇ ਤੇ ਪੁਲ ਬਣ ਗਿਆ, ਸਾਰਾ ਕੁਝ ਤਿਆਰ ਹੋ ਗਿਆ। ਜਿਹੜੇ ਇੰਜੀਨੀਅਰ ਸੀ ਉਹ ਕਹਿੰਦੇ ਸੀ ਇਹ ਕੰਮ ਜਿਹੜਾ ਹੈ ਕਰੋੜਾਂ ਰੁਪਏ ਦਾ ਹੈ ਤੇ ਇਹ ਕੰਮ ਜਿਹੜਾ ਹੈ ਬੜੀ ਧਿਆਨ ਨਾਲ ਤੇ ਨਿਗਰਾਨੀ ਨਾਲ ਕਰਨਾ ਪਏਗਾ। ਸੰਗਤ ਨੇ ਉਹ ਜਿਹੜਾ ਕੰਮ ਸੀ ਕੁਝ ਕੁ ਮਹੀਨਿਆਂ ਦੇ ਵਿੱਚ ਹੀ ਪੂਰਾ ਕਰ ਦਿੱਤਾ ਤੇ ਪ੍ਰਸ਼ਾਸਨ ਹੈਰਾਨ ਹੋ ਗਿਆ। ਤੇ ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਸੰਤਾਂ ਮਹਾਂਪੁਰਸ਼ਾਂ ਨੇ ਗੱਲ ਕਹਿ ਦਿੱਤੀ ਸੀ, ਸੰਗਤ ਕੋਲੇ ਇੰਨਾ ਪੈਸਾ ਹੈ, ਇਹ ਗੁਰੂ ਨਾਨਕ ਦੀ ਸੰਗਤ ਹੈ, ਇੱਥੇ ਅਸੀਂ ਚਾਂਦੀ ਦਾ ਪੁਲ ਵੀ ਬਣਾ ਕੇ ਤਿਆਰ ਕਰ ਸਕਦੇ ਹਾਂ। ਪਿਆਰਿਓ, ਏਡੀ ਵੱਡੀ ਤਾਕਤ ਹੈ, ਸਮਰੱਥਾ ਹੈ ਸੰਗਤ ਦੇ ਪੈਸੇ ਦੇ ਵਿੱਚ। ਆਪਾਂ।